ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਹੈਰਾਨੀਜਨਕ ਪ੍ਰਦਰਸ਼ਨ, ਦੇਸ਼ ਭਰ ਵਿੱਚ ਇੱਕ ਬਦਲਾਅ ਦੀ ਕਿਰਨ ਤੇ ਲੋਕਾਂ ਦੇ ਮੁੱਦਿਆਂ ਨੂੰ ਚੁੱਕਣ ਵਾਲੀ ਆਮ ਆਦਮੀ ਪਾਰਟੀ ਨੇ ਰੌਸ਼ਨੀ ਦੀ ਰਫ਼ਤਾਰ ਨਾਲ ਆਪਣੀ ਪਹਿਚਾਣ ਬਣਾਈ ਤੇ ਦੂਜੇ ਪਾਸੇ ਉਨੀ ਹੀ ਤੇਜ਼ੀ ਨਾਲ ਆਮ ਆਦਮੀ ਪਾਰਟੀ ਨਾਲ ਵਿਵਾਦ ਵੀ ਜੁੜੇ। ਸਿਆਹੀ, ਅੰਡੇ, ਮੁੱਕਿਆਂ ਤੋਂ ਬਾਅਦ ਥੱਪੜ ਦਾ ਸ਼ਿਕਾਰ ਹੋਏ ਅਰਵਿੰਦ ਕੇਜਰੀਵਾਲ ਤੇ ਲੱਗੇ ਨੇ ਗੰਭੀਰ ਇਲਜ਼ਾਮ, ਜੋ ਉਹਨਾਂ ਦੇ ਹੀ ਪੁਰਾਣੇ ਸਾਥੀ ਨੇ ਲਗਾਏ ਨੇ।
रॉबर्ट वाड्रा का होटल अमन है, उसमें मीटिंग हुई थी। उसमें केवल ये तय हुआ था कि ज़्यादा से ज़्यादा आप सीटों पे चुनाव लड़ो, जिससे कि एक खिचड़ी सरकार फिर से बन जाए। उसी एजेंडे पे काम कर रहे हैं। अदरवाइज हमें पार्टी को पहले सत्तर सीटों पे चुनाव लड़ना था, अब वो जाके चार सौ सीटें पहुंच गई हैं। तो ये बड़ा डाउटफुल लग रहा है, कुछ गड़बड़ तो है।
ਅਸ਼ਵਨੀ ਉਪਾਧਿਆਏ ਆਮ ਆਦਮੀ ਪਾਰਟੀ ਦੇ ਫਾਊਂਡਰ ਤੇ ਨੈਸ਼ਨਲ ਕੌਂਸਲ ਦੇ ਮੈਂਬਰ ਰਹਿ ਚੁੱਕੇ ਨੇ, ਪਰ ਹੁਣ ਆਪ ਨਾਲ ਦੂਰੀਆਂ ਬਣਾਉਣ ਤੋਂ ਬਾਅਦ ਇਸ ਤਰ੍ਹਾਂ ਦੇ ਗੰਭੀਰ ਇਲਜ਼ਾਮ ਲਗਾ ਰਹੇ ਨੇ। ਕਾਂਗਰਸ ਤੇ ਆਮ ਆਦਮੀ ਪਾਰਟੀ ਵਿਚਕਾਰ ਕਿਸੇ ਖਿਚੜੀ ਦੀ ਖੁਸ਼ਬੂ ਵੱਲ ਨਿਸ਼ਾਨਾ ਕਰ ਰਹੇ ਨੇ ਆਪ ਦੇ ਪੁਰਾਣੇ ਸਾਥੀ। ਇਸ ਤੋਂ ਪਹਿਲਾਂ ਵੀ ਆਪ ਤੇ ਕਾਂਗਰਸ ਦੀ ਬੀ ਪਾਰਟੀ ਹੋਣ ਦੇ ਇਲਜ਼ਾਮ ਲੱਗੇ ਨੇ, ਪਰ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੋਨੇ ਹੀ ਇਸ ਨੂੰ ਨਕਾਰਦੀਆਂ ਰਹੀਆਂ। ਸ਼ੁਰੂ ਵਿੱਚ ਆਪ ਨੇ ਕਾਂਗਰਸ ਨੂੰ ਬੁਰੀ ਤਰ੍ਹਾਂ ਘੇਰਿਆ ਤੇ ਕਈ ਲੀਡਰਾਂ ਨੂੰ ਭ੍ਰਿਸ਼ਟ ਦੱਸ ਤਿੱਖੇ ਵਾਰ ਕੀਤੇ, ਪਰ ਹੁਣ ਆਪ ਦੇ ਨਿਸ਼ਾਨੇ ਤੇ ਮੋਦੀ ਜ਼ਿਆਦਾ ਨੇ। ਬੀਜੇਪੀ ਮੁਤਾਬਿਕ ਆਪ ਦਾ ਮੁੱਦਾ ਹੁਣ ਭ੍ਰਿਸ਼ਟਾਚਾਰ ਨਹੀਂ ਬਲਕਿ ਮੋਦੀ ਦੀ ਖਿਲਾਫਤ ਹੋ ਗਿਆ ਹੈ।
ਦਿੱਲੀ ਦੇ ਚੁਣਾਵ ਪਰਿਣਾਮ ਦੇ ਬਾਅਦ ਥੋੜਾ ਜਿਹਾ ਉਹਨਾਂ ਦਾ ਆਕਰਸ਼ਣ ਉਹਨਾਂ ਦੀ ਪਾਰਟੀ ਦਾ ਬਣਿਆ ਸੀ, ਲੇਕਿਨ ਜਿਹੜੀ ਉਣਤਾਲੀ ਡੇ ਪਰਫਾਰਮੈਂਸ ਦਿੱਲੀ 'ਚ ਰਹੀ ਔਰ ਵਿਭਿੰਨ ਇਸ਼ੂਜ਼ ਦੇ ਉੱਤੇ ਉਹਨਾਂ ਦਾ ਪੋਲੀਟੀਕਲ ਸਟੈਂਡ ਰਿਹਾ ਵੇ, ਉਹਦੇ ਬਾਅਦ ਥੋੜਾ ਜਿਹਾ ਉਹਨਾਂ ਦੀ ਪਾਰਟੀ ਦਾ ਜੋ ਸ਼ਾਈਨ ਸੀ, ਜੋ ਆਕਰਸ਼ਣ ਸੀ, ਉਹ ਆਪਣੇ ਆਪ ਵਿੱਚ ਘੱਟ ਹੋਇਆ।
ਲੋਕਾਂ ਨੂੰ ਆਸ ਦੇ ਕਿਰਨ ਦਿਖਾਉਣ ਵਾਲੀ ਆਮ ਆਦਮੀ ਪਾਰਟੀ, ਭ੍ਰਿਸ਼ਟਾਚਾਰ ਤੇ ਫਿਰਕਾ ਪ੍ਰਸਤੀ ਤੋਂ ਨਿਜਾਤ ਦੇਣ ਦਾ ਦਾਅਵਾ ਕਰਨ ਵਾਲੀ ਆਮ ਆਦਮੀ ਪਾਰਟੀ ਹੁਣ ਖੁਦ ਇਲਜ਼ਾਮਾਂ ਵਿੱਚ ਘਿਰਦੀ ਜਾ ਰਹੀ ਹੈ। ਜੋ ਵੀ ਕੜੀਆਂ ਜੁੜੀਆਂ ਜਾਂ ਇਲਜ਼ਾਮ ਲੱਗੇ, ਉਹ ਸਵਾਲ ਚੁੱਕ ਰਹੇ ਨੇ ਕਿ ਕੀ ਆਪ ਤੇ ਕਾਂਗਰਸ ਵਿਚਕਾਰ ਵਾਕਈ ਕੋਈ ਡੀਲ ਹੋਈ ਹੈ?